ਕਿ ਧਰਮ ਤੇ ਰਾਜਨੀਤੀ ਦੋਵੇਂ ਚੀਜ਼ਾਂ ਇਕੱਠੀਆਂ ਕਿੱਦਾਂ ਹੋਣੀਆਂ ਚਾਹੀਦੀਆਂ ਵਾ। ਜਿੰਨਾ ਚਿਰ ਧਰਮ ਤੇ ਰਾਜਨੀਤੀ ਇਕੱਠੇ ਨਹੀਂ ਹੁੰਦੇ, ਓਨਾ ਚਿਰ ਸਾਡਾ ਬੇੜਾ ਪਾਰ ਨਹੀਂ ਹੁੰਦਾ। ਇਹ ਗੱਲਾਂ ਨਾਲ ਨਾਲ ਚੱਲਦੀਆਂ ਜਾਣੀਆਂ ਏ। ਫਤਿਹ ਦਰ ਪ੍ਰਵਾਨ ਕਰੋ, ਕੋਈ ਰਸਨਾ ਵਾਂਝੀ ਨਾ ਰਹੇ। ਗੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ।
ਅਮਰੀਕਾ ਦੀ ਸਟੱਡੀ ਨੇ ਪਿਛਲੇ 500 ਸਾਲਾਂ ਦਾ ਦੁਨੀਆ ਦਾ ਇੱਕ ਨੰਬਰ ਦਾ ਬਾਦਸ਼ਾਹ ਕੱਢਿਆ ਪੂਰੀ ਦੁਨੀਆ ਵਿੱਚੋਂ, ਕਿ ਪਿਛਲੇ 500 ਸਾਲਾਂ ਦੇ ਵਿੱਚ ਉਹ ਕਿਹੜਾ ਬਾਦਸ਼ਾਹ ਏ, ਉਹ ਕਿਹੜਾ ਜਰਨੈਲ ਏ, ਉਹ ਕਿਹੜਾ ਯੋਧਾ ਏ ਜਿਹਨੂੰ ਦੁਨੀਆ ਦਾ ਇੱਕ ਨੰਬਰ ਦਾ ਬਾਦਸ਼ਾਹ ਗਿਣਿਆ ਜਾ ਸਕਦਾ ਏ। ਪੰਜਾਬੀਓ, ਤੁਹਾਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਏ, ਅਮਰੀਕਾ ਵਰਗੀ ਸੰਪੰਨ ਸ਼ਕਤੀ ਨੇ ਪਿਛਲੇ 500 ਸਾਲਾਂ ਦਾ ਦੁਨੀਆ ਦਾ ਇੱਕ ਨੰਬਰ ਦਾ ਬਾਦਸ਼ਾਹ ਜਿਹਨੂੰ ਐਲਾਨਿਆ, ਉਹ ਕੋਈ ਹੋਰ ਨਹੀਂ ਸੀ, ਉਹ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਮਹਾਰਾਜਾ ਰਣਜੀਤ ਸਿੰਘ ਨੇ ਇਕੱਲਾ ਰਾਜ ਭਾਗ ਨਹੀਂ ਜਿੱਤਿਆ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਦਿਲ ਜਿੱਤ ਕੇ ਵਿਖਾਏ ਆ। ਤੇ ਯਾਦ ਰੱਖਿਓ, ਦਿਲ ਜਿੱਤਣਾ ਬਹੁਤ ਔਖਾ ਵਾ, ਦਿਲ ਜਿੱਤਣਾ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਆ। ਜੁੱਤੀ ਦੇ ਜ਼ੋਰ ਨਾਲ ਸਭ ਕੁਝ ਜਿੱਤ ਲਈਦਾ ਵਾ, ਪਰ ਦਿਲ ਮੁਹੱਬਤ ਨਾਲ ਜਿੱਤਿਆ ਜਾਂਦਾ ਵਾ, ਦਿਲ ਚੰਗੇ ਕੰਮਾਂ ਨਾਲ ਜਿੱਤਿਆ ਜਾਂਦਾ ਵਾ, ਦਿਲ ਇਨਸਾਨੀਅਤ ਨਾਲ ਜਿੱਤਿਆ ਜਾਂਦਾ ਵਾ। ਪੈਸੇ ਦੇ ਜ਼ੋਰ ਨਾਲ ਕੋਈ ਲੀਡਰ ਬਣ ਸਕਦਾ, ਸ਼ਰਾਬ ਦੇ ਜ਼ੋਰ ਨਾਲ ਕੋਈ ਲੀਡਰ ਬਣ ਸਕਦਾ, ਜੁੱਤੀ ਦੇ ਜ਼ੋਰ ਨਾਲ ਕੋਈ ਲੀਡਰ ਬਣ ਸਕਦਾ, ਧੱਕਾ ਕਰਕੇ ਕੋਈ ਲੀਡਰ ਬਣ ਸਕਦਾ, ਪਰ ਦਿਲ ਦਾ ਰਾਜਾ ਦੁਨੀਆ ਤੇ ਉਹ ਬਣ ਸਕਦਾ ਜਿਹਦੇ ਅੰਦਰ ਇਨਸਾਨੀਅਤ ਹੋਵੇਗੀ, ਜਿਹਦੇ ਅੰਦਰ ਧਰਮ ਹੋਵੇਗਾ, ਜਿਹਦੇ ਅੰਦਰ ਲੋਕਾਂ ਨਾਲ ਪਿਆਰ ਕਰਨ ਦੀ ਗੱਲ ਹੋਵੇਗੀ। ਜਦਣ ਗੁਰੂ ਨਾਨਕ ਦੀ ਪਹਿਲੀ ਮੁਲਾਕਾਤ ਹੋਈ ਨਾ ਬਾਬਰ ਦੇ ਨਾਲ, ਮਹਾਰਾਜ ਕਹਿੰਦੇ, "ਬਾਬਰ, ਕਿੱਧਰ ਚੱਲਿਆ?" ਬਾਬਰ ਕਹਿੰਦਾ, "ਦਿੱਲੀ ਜਿੱਤਣ।" ਮਹਾਰਾਜ ਕਹਿੰਦੇ, "ਬਾਬਰ, ਦਿੱਲੀ ਜਿੱਤਣੀ ਬਹੁਤ ਸੌਖੀ ਆ, ਦਿਲ ਜਿੱਤ ਪਹਿਲਾਂ ਲੋਕਾਂ ਦੇ। ਜਿਹੜੇ ਦਿੱਲੀ ਜਿੱਤਣਗੇ, ਇੱਕ ਨਾ ਇੱਕ ਦਿਨ ਦੁਨੀਆ ਤੋਂ ਫਨਾ ਹੋ ਜਾਣਗੇ, ਨਾਮ ਖਤਮ ਹੋ ਜਾਵੇਗਾ। ਜਿਹੜੇ ਬੰਦੇ ਦਿਲ ਜਿੱਤਣਗੇ, ਜਿੰਨਾ ਚਿਰ ਚੰਦ ਸੂਰਜ ਤਾਰੇ ਰਹਿਣਗੇ, ਉਹਨਾਂ ਬੰਦਿਆਂ ਦਾ ਨਾਂ ਹਮੇਸ਼ਾ ਚਮਕਦਾ ਰਹੇਗਾ। ਇਹ ਉਹਨਾਂ ਦਾ ਚਮਕਦਾ ਰਹੇਗਾ ਜਿਨ੍ਹਾਂ ਨੇ ਲੋਕਾਂ ਦੇ ਦਿਲਾਂ 'ਚ ਥਾਂ ਬਣਾਈ ਹੋਊਗੀ।" ਮੇਰੇ ਵਰਗੇ ਕਈ ਢਾਡੀ ਬੋਲ ਜਾਣਗੇ, ਤੁਹਾਡੇ ਵਰਗੇ ਕਈ ਆ ਕੇ ਬਹਿ ਕੇ ਚਲੇ ਜਾਣਗੇ, ਪਰ ਜਿੰਨਾ ਚਿਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ ਬਾਤਾਂ ਪੈਂਦੀਆਂ ਰਹਿਣਗੀਆਂ, ਅੱਖਾਂ 'ਚੋਂ ਛਮ ਛਮ ਕਰਕੇ ਪਾਣੀ ਵਹਿੰਦਾ ਰਹੇਗਾ। ਕਾਸ਼ ਸਾਡੇ ਕੋਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗੀ ਲੀਡਰਸ਼ਿਪ ਹੁੰਦੀ। ਅੱਜ ਹਰ ਬੰਦਾ ਮਨ ਭਰ ਲੈਂਦਾ, ਸਾਡੇ ਕੋਲ ਸ਼ੇਰੇ ਪੰਜਾਬ ਚਾਹੀਦਾ ਸੀ। ਸ਼ੇਰੇ ਪੰਜਾਬ ਹੁੰਦਾ, ਪੰਜਾਬ ਦੇ ਟੋਟੇ ਨਾ ਹੁੰਦੇ। 1947 'ਚ ਜਿਹੜੀ ਮਾਰ ਪਈ ਤੁਹਾਨੂੰ, ਇਹ ਪੰਜਾਬ ਹੀ ਵੰਡਿਆ ਗਿਆ, ਹਿੰਦੁਸਤਾਨ ਥੋੜ੍ਹਾ ਵੰਡਿਆ ਗਿਆ। ਉੱਧਰ ਵੀ ਪੰਜਾਬ, ਇੱਧਰ ਵੀ ਪੰਜਾਬ, ਪੱਗੋ ਪੱਗੀ ਕਰਾਓ ਤੇ ਪੰਜਾਬੀਆਂ ਨੂੰ ਕਰਾ ਦਿਓ। ਸਾਡਾ ਸ਼ੇਰੇ ਪੰਜਾਬ ਹੁੰਦਾ ਤੇ ਪੰਜਾਬ ਦੇ ਦੋ ਟੋਟੇ ਨਾ ਹੁੰਦੇ। ਸਾਡਾ ਸ਼ੇਰੇ ਪੰਜਾਬ ਜਿਉਂਦਾ ਹੁੰਦਾ ਤੇ ਟੈਂਕਾਂ ਤੇ ਤੋਪਾਂ ਦੇ ਨਾਲ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਨਾ ਹੁੰਦਾ। ਸਾਡਾ ਸ਼ੇਰੇ ਪੰਜਾਬ ਜਿਉਂਦਾ ਹੁੰਦਾ ਤੇ ਸਾਡਾ 25,000 ਮੁੰਡਾ ਨਜਾਇਜ਼ ਖਾੜਕੂ ਕਹਿ ਕੇ ਨਾ ਮਾਰਿਆ ਜਾਂਦਾ। ਸਾਡਾ ਸ਼ੇਰੇ ਪੰਜਾਬ ਜਿਉਂਦਾ ਹੁੰਦਾ ਤੇ ਸਾਡੀ ਜਵਾਨੀ 35-35 ਸਾਲ ਹੋ ਚੱਲੇ ਆ, ਜਿਹੜੀਆਂ ਜੇਲ੍ਹਾਂ ਦੇ ਵਿੱਚ ਨਜਾਇਜ਼ ਰੁਲਦੀ ਫਿਰਦੀ ਆ, ਕੋਈ ਨਹੀਂ ਸੀ ਰੁਲਣ ਦੇ ਸਕਦਾ। ਸਾਡਾ ਸ਼ੇਰੇ ਪੰਜਾਬ ਜਿਉਂਦਾ ਹੁੰਦਾ, ਸਾਡੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਨਾਲੀਆਂ, ਗਲੀਆਂ, ਰੂੜੀਆਂ 'ਚ ਨਹੀਂ ਸੀ ਰੁਲਣੇ। ਉਸ ਸ਼ੇਰੇ ਪੰਜਾਬ ਨੂੰ ਯਾਦ ਕਰਕੇ ਅੱਜ ਵੀ ਹਰ ਇੱਕ ਅੱਖ ਨਮ ਹੋ ਜਾਂਦੀ ਆ, ਅੱਜ ਵੀ ਹਰ ਇੱਕ ਦੇ ਅੱਖ ਦੇ ਅੰਦਰ ਪਾਣੀ ਆ ਜਾਂਦਾ ਹੈ।
ਮੋਇਆ ਜਦੋਂ ਪੰਜਾਬ ਦਾ ਮਹਾਰਾਜਾ,
ਵਾਹ!
ਮੋਈ ਵੀਰਤਾ ਵੀਰ ਪੰਜਾਬੀਆਂ ਦੀ, ਤੁਰਿਆ ਸ਼ੇਰ ਤੇ ਪੈਰਾਂ ਵਿੱਚ ਫੇਰ ਪੈ ਗਈ ਲੱਥੀ ਲੱਥੀ ਜੰਜੀਰ ਪੰਜਾਬੀਆਂ ਦੀ। ਜਿਹਦੇ ਨਾਲ ਵੈਰੀ ਥਰ ਥਰ ਕੰਬਦੇ ਸੀ, ਹੋ ਜਿਹਦੇ ਨਾਲ ਵੈਰੀ ਥਰ ਥਰ ਕੰਬਦੇ ਸੀ, ਟੁੱਟ ਗਈ ਸ਼ਮਸ਼ੀਰ ਪੰਜਾਬੀਆਂ ਦੀ। ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ।
ਲੀਡਰ ਆਉਂਦੇ ਰਹਿਣਗੇ, ਲੀਡਰ ਜਾਂਦੇ ਰਹਿਣਗੇ, ਪਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜਗ੍ਹਾ ਲੈਣਾ ਹਰ ਬੰਦੇ ਦੇ ਹਿੱਸੇ ਨਹੀਂ ਆਵੇਗਾ। ਅਮਰੀਕਾ ਵਰਗੀ ਸੰਪੰਨ ਸ਼ਕਤੀ ਨੇ ਉਹਨੂੰ ਦੁਨੀਆ ਦਾ ਪਿਛਲੇ 500 ਸਾਲਾਂ ਦਾ ਇੱਕ ਨੰਬਰ ਦਾ ਬਾਦਸ਼ਾਹ ਕਿਉਂ ਮੰਨਿਆ? ਉਹਦੇ ਮੈਂ ਦੋ ਵੱਡੇ ਕਾਰਨ ਤੁਹਾਡੇ ਚਰਨਾਂ 'ਚ ਜ਼ਰੂਰ ਬਿਨੇ ਕਰਨੇ ਚਾਹਾਂਗਾ। ਸਾਨੂੰ ਪਤਾ ਤੇ ਲੱਗੇ ਨਾ ਵੀ ਸਾਡੇ ਕੋਲ ਕੀ ਸੀ। ਜਿੰਦਾਬਾਦ ਮੁਰਦਾਬਾਦ ਕਰਨ ਜੋਗੇ ਨਾ ਨਾ ਰਹਿ ਜਾਈਏ ਵੀ ਝੰਡੇ ਚੁੱਕੇ ਤੇ ਉਹਦੇ ਮਗਰ ਤੁਰ ਪਏ, ਝੰਡੇ ਚੁੱਕੇ ਤੇ ਉਹਦੇ ਮਗਰ ਤੁਰ ਪਏ, ਝੰਡੇ ਚੁੱਕੇ ਤੇ ਉਹਦੇ ਮਗਰ ਤੁਰ ਪਏ। ਅਸੀਂ ਗਵਾਇਆ ਕੀ, ਅਸੀਂ ਪਾਇਆ ਕੀ, ਸਾਡੇ ਕੋਲ ਕੀ ਹੈਗਾ, ਕੀ ਨਹੀਂ ਰਿਹਾ, ਸਾਨੂੰ ਉਹਨਾਂ ਚੀਜ਼ਾਂ ਦਾ ਪਤਾ ਲੱਗਣਾ ਚਾਹੀਦਾ। ਪਰ ਜਿਹੜਾ ਇਸ ਪਾਸੇ ਨੂੰ ਤੁਰੇਗਾ, ਜਿਹੜਾ ਇਹ ਗੱਲ ਕਰੇਗਾ, ਉਹ ਅੱਤਵਾਦੀ ਆ, ਉਹ ਵੱਖਵਾਦੀ ਆ, ਉਹਨੂੰ ਸਟੈਂਪ ਖਾੜਕੂ ਦੀ ਲੱਗੂਗੀ ਜਿਹੜਾ ਇਸ ਸੱਚ ਤੇ ਬੋਲੇਗਾ। ਦੁਨੀਆ ਝੂਠ ਸੁਣਨਾ ਪ੍ਰਵਾਨ ਕਰਦੀ ਏ, ਬਹੁਤ ਲੋਕ ਹੀ ਐਸੇ ਨੇ ਜਿਹੜੇ ਸੱਚ ਸੁਣਨਾ ਪ੍ਰਵਾਨ ਕਰਦੇ ਆ। ਸੱਚ ਜਿੰਨਾ ਬੋਲਣਾ ਔਖਾ ਹੈ ਨਾ, ਸੱਚ ਸੁਣਨਾ ਉਸ ਤੋਂ ਵੀ ਜ਼ਿਆਦਾ ਔਖਾ। ਦੁਨੀਆ ਚੱਲਣ ਡਈ ਪਾਲਸ਼ਾਂ ਦੇ ਸਿਰ ਤੇ। ਪਾਲਸ਼ਾਂ ਮਾਰੀ ਜਾਓ, ਤੂੰ ਬੜਾ ਚੰਗਾ, ਤੂੰ ਬੜਾ ਚੰਗਾ, ਤੇਰੇ ਵਰਗਾ ਤੇ ਹੈ ਕੋਈ ਨਹੀਂ, ਭਾਵੇਂ ਸਾਰੇ ਪਿੰਡ ਨੂੰ ਚਿੱਟਾ ਪਿਆ ਕੇ ਰੋੜ੍ਹ ਗਿਆ ਹੋਵੇ ਬੰਦਾ। ਅਸੀਂ ਕੋਠੀ ਵੇਖ ਵੇਖ ਕੇ ਹੀ ਆਖੀ ਜਾਂਦੇ, ਗੱਡੀ ਵੇਖ ਵੇਖ ਕੇ ਹੀ ਆਖੀ ਜਾਂਦੇ, ਤੇਰੇ ਵਰਗਾ ਕੋਈ ਨਹੀਂ। ਦੁਨੀਆ ਪਾਲਸ਼ਾਂ ਨਾਲ ਕਿੱਥੋਂ ਤੱਕ ਚੱਲਣ ਡਈ ਆ। ਇੱਥੇ MP ਬਣੋ, 3-3 ਸਾਲ NSA ਲੱਗ ਜਾਂਦੀ ਆ ਤੁਹਾਨੂੰ। ਇੱਥੇ ਪਾਲਸ਼ਾਂ ਮਾਰੋ, ਹਾਰ ਕੇ ਵੀ ਤੁਸੀਂ ਕੈਬਨਿਟ ਮੰਤਰੀ ਬਣ ਸਕਦੇ ਜੇ, ਰਵਨੀਤ ਬਿੱਟੂ ਵਰਗੇ ਬਣੇ ਆ। ਪੰਜਾਬ ਉਹ ਨਹੀਂ ਸੀ ਜਿਸ ਪੰਜਾਬ ਅੰਦਰ ਤੁਸੀਂ ਬੈਠੇ ਹੋ। ਇਹ ਗੱਲਾਂ ਸਾਨੂੰ ਸੋਚਣੀਆਂ ਪੈਣਗੀਆਂ, ਅਸੀਂ ਕਿੱਥੋਂ ਤੋਂ ਕਿੱਥੋਂ ਤੱਕ ਆ ਗਏ ਆ। ਇੱਕ ਵੱਡੀ ਉਦਾਹਰਨ ਆ, 40 ਸਾਲ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਤੇ ਜਿੱਦਣ ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕੀਤਾ, ਅੰਗਰੇਜ਼ਾਂ ਦੀ ਲਿਖਤ ਪੜ੍ਹ ਕੇ ਵੇਖੋ, ਕਹਿੰਦਾ ਅਸੀਂ ਬਣੀ ਬੜੀ ਦੁਨੀਆ ਦੇ ਉੱਤੇ ਕਬਜ਼ਾ ਕੀਤਾ, ਪਰ ਪੰਜਾਬ ਪਹਿਲੀ ਧਰਤੀ ਜਿੱਥੇ ਕਬਜ਼ਾ ਕੀਤਾ। 40 ਸਾਲਾਂ 'ਚ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਜੇਲ੍ਹ ਵੀ ਨਹੀਂ ਬਣਾਈ। ਇਹ ਤੁਹਾਡੇ ਮੰਨਣ ਚ ਆਉਂਦਾ ਕਿ ਸ਼ੇਰੇ ਪੰਜਾਬ 40 ਸਾਲ ਰਾਜ ਕਰ ਜੇ ਤੇ 40 ਸਾਲਾਂ 'ਚ ਇੱਕ ਜੇਲ੍ਹ ਬਣਾਵੇ ਪੰਜਾਬ 'ਚ? ਜੇਲ੍ਹ 'ਚ ਕੌਣ ਰੱਖੀਦੇ ਆ? ਚੋਰ, ਬਦਮਾਸ਼, ਡਾਕੂ, ਗੁੰਡੇ, ਕਾਤਲ। ਜੇ ਉਹਨੇ ਜੇਲ੍ਹ ਨਹੀਂ ਬਣਾਈ, ਇਹਦਾ ਮਤਲਬ 40 ਸਾਲਾਂ 'ਚ ਕਤਲ ਵੀ ਨਹੀਂ ਹੋਇਆ, 40 ਸਾਲਾਂ 'ਚ ਗੁੰਡੇ ਵੀ ਪੈਦਾ ਨਹੀਂ ਹੋਏ, 40 ਸਾਲਾਂ 'ਚ ਬਲਾਤਕਾਰ ਵੀ ਨਹੀਂ ਹੋਏ, 40 ਸਾਲਾਂ 'ਚ ਕੋਈ ਦੰਗਾ ਵੀ ਨਹੀਂ ਹੋਇਆ। ਪੰਜਾਬ ਦੀ ਧਰਤੀ ਤੇ 40 ਸਾਲ ਇੱਕ ਕ੍ਰਾਈਮ ਨਹੀਂ ਹੁੰਦਾ। ਇਹ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ। ਉਹਨੇ 40 ਸਾਲਾਂ 'ਚ ਇੱਕ ਜੇਲ੍ਹ ਤੱਕ ਨਹੀਂ ਪੰਜਾਬ ਵਿੱਚ ਬਣਨ ਦਿੱਤੀ। ਉਹਨੇ ਪਤਾ ਕਰਨਾ ਚਾਹਿਆ ਪੰਜਾਬ ਅੰਦਰ ਚੋਰ ਕਿੰਨੇ ਨੇ। ਕੁੱਤੇ ਦੇ ਗਲ ਸੋਨੇ ਦਾ ਪਟਾ ਪਾਇਆ ਗਿਆ ਤੇ ਕੁੱਤੇ ਦੇ ਗਲ ਸੋਨੇ ਦਾ ਪਟਾ ਪਾ ਕੇ ਉਹਨੂੰ ਤੋਰ ਦਿੱਤਾ ਗਿਆ। ਇਤਿਹਾਸਕ ਸੱਚਾਈ ਹੈ। ਹਫ਼ਤੇ ਬਾਅਦ ਆਹ ਕੁੱਤਾ ਵੀ ਲੱਭ ਗਿਆ ਤੇ ਗਲ ਸੋਨੇ ਦਾ ਪਟਾ ਵੀ ਪੂਰਾ ਕਾਮਯਾਬ ਲੱਭ ਗਿਆ। ਦਰਦ ਹੁੰਦਾ ਹੈ ਗੱਲ ਕਹਿਣ ਲੱਗਿਆਂ ਸਟੇਜ ਉੱਤੇ, ਕਿਉਂਕਿ ਪੰਜਾਬ ਦਾ ਖਾਧਾ ਵਾ, ਪੰਜਾਬ 'ਚ ਜੰਮੇ ਆ। ਹੁਣ ਸੋਨੇ ਦਾ ਪਟਾ ਤੇ ਬੜੀ ਦੂਰ ਦੀ ਗੱਲ ਆ, 250-300 ਦੀ ਚੰਗੀ ਸੰਗਲੀ ਪਾ ਕੇ ਪਰਾਂ ਨੂੰ ਮੂੰਹ ਕਰ ਦਿਓ, ਜੇ ਮਗਰੋਂ ਕੁੱਤਾ ਨਾ ਗਾਇਬ ਕਰ ਜੇ ਕੋਈ ਤੁਹਾਡਾ ਤੇ ਫੇਰ ਆਖਿਓ ਭਾਈ ਤੂੰ। ਅਸੀਂ ਉਸ ਪੰਜਾਬ ਦੇ ਵਿੱਚ ਰਹਿੰਦੇ ਆ। ਇਹ ਉਹ ਪੰਜਾਬ ਨਹੀਂ ਸੀ ਜਿਹੜਾ ਪੰਜਾਬ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਡੇ ਵਾਸਤੇ ਛੱਡ ਕੇ ਗਿਆ ਸੀ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਵੇਖੋ, ਮਰਦ ਹਾਥੀ ਤੇ ਜਾਵੇ, ਹਾਥੀ ਤੇ ਬੈਠਾ, ਲੋਕ ਉਹਨੂੰ ਵੇਖਣ ਵਾਸਤੇ ਆਏ, ਬੱਚੇ ਆਏ, ਬੀਬੀਆਂ ਆਈਆਂ, ਬਜ਼ੁਰਗ ਆਏ। ਇੱਕ ਬੀਬੀ ਖਲੋਤੀ ਮਗਰਲੇ ਬੰਨੇ ਰੋਟੀਆਂ ਵਾਲਾ ਤਵਾ ਲੈ ਕੇ ਤੇ ਉੱਚਾ ਉੱਚਾ ਐਦਾਂ ਕਰਦੀ ਹੈ।
ਸ਼ੇਰੇ ਪੰਜਾਬ ਨੇ ਆਖਿਆ, ਉਹ ਮਾਈ ਨੂੰ ਸੱਦ ਕੇ ਲਿਆਓ। ਮਾਈ ਨੇੜੇ ਆਈ। ਸ਼ੇਰੇ ਪੰਜਾਬ ਪੁੱਛਦਾ, ਮਾਤਾ, ਕੋਈ ਮੇਰੇ ਲਈ ਫੁੱਲ ਲਿਆਇਆ, ਕੋਈ ਮੇਰੇ ਲਈ ਗੁਲਦਸਤਾ ਲਿਆਇਆ, ਕੋਈ ਹਾਰ ਲਿਆਇਆ, ਕੋਈ ਕੁਝ ਲਿਆਇਆ, ਕੋਈ ਕੁਝ ਲਿਆਇਆ, ਤੈਨੂੰ ਰੋਟੀਆਂ ਵਾਲਾ ਤਵਾ ਹੀ ਲੱਭਾ ਮੇਰੇ ਲਈ? ਤੇ ਮਾਈ ਨੇ ਹੱਥ ਜੋੜ ਕੇ ਆਖਿਆ, ਸ਼ੇਰੇ ਪੰਜਾਬ, ਘਰ 'ਚ ਗਰੀਬੀ ਬੜੀ ਆ, ਭੰਗ ਭੁੱਜਦੀ ਆ, ਦੋ ਟਾਈਮ ਦਾ ਪ੍ਰਸ਼ਾਦਾ ਨਹੀਂ ਹੈਗਾ ਸਾਡੇ ਘਰ, ਤੇ ਮੈਨੂੰ ਕਿਸੇ ਨੇ ਸਲਾਹ ਦਿੱਤੀ ਆ ਕਿ ਮਹਾਰਾਜਾ ਰਣਜੀਤ ਸਿੰਘ 'ਚ ਇੱਕ ਇਹੋ ਜਿਹੀ ਸ਼ਕਤੀ ਆ, ਲੋਹੇ ਦੀ ਚੀਜ਼ ਉਹਦੇ ਨਾਲ ਲਾ ਦਈਏ ਤੇ ਸੋਨੇ ਦੀ ਹੋ ਜਾਂਦੀ ਆ। ਕੀਤੀ ਤੇ ਕਿਸੇ ਨੇ ਟਿੱਚਰ। ਜਿਹਦੀ ਜੇਬ 'ਚ ਭਾਣ ਖੜਕਦਾ ਹੋਵੇ, ਉਹਨੂੰ ਟਿੱਚਰਾਂ ਆਉਂਦੀਆਂ ਹੁੰਦੀਆਂ। ਜਿਨ੍ਹਾਂ ਦੇ ਕੋਠੀ 'ਚ ਦਾਣੇ ਨਾ ਹੋਣ, ਭੜੋਲੇ 'ਚ ਦਾਣੇ ਨਾ ਹੋਣ, ਉਹਨਾਂ ਨੂੰ ਟਿੱਚਰਾਂ ਥੋੜ੍ਹਾ ਆਉਂਦੀਆਂ। ਪੈਸਾ ਇਦਾਂ ਦੀ ਚੀਜ਼ ਆ, ਜਿਨ੍ਹਾਂ ਦੇ ਕੋਲ ਲੋੜ ਤੋਂ ਜ਼ਿਆਦਾ ਆ ਜਾਵੇ, ਕਮਲੇ ਰਮਲੇ ਵੀ ਸਾਹਿਬ ਜੀ ਬਣ ਜਾਂਦੇ ਹੁੰਦੇ ਆ। ਤੇ ਜਿਨ੍ਹਾਂ ਦੇ ਘਰ ਰੋਟੀ ਨਾ ਪੱਕੇ, ਭਾਵੇਂ ਸਾਰੇ ਟੱਬਰ ਨੇ PhD ਕੀਤੀ ਹੋਵੇ, ਤੇ ਲੋਕੀ ਵਿਆਹ ਸ਼ਾਦੀ ਤੇ ਨਹੀਂ ਛੇਤੀ ਕੀਤੇ ਸੱਦਦੇ। ਕਹਿੰਦੇ ਇਹ ਤੇ ਗਰੀਬ ਜਿਹੇ ਬੰਦੇ, ਇਹਨਾਂ ਨੂੰ ਕਿਉਂ ਸੱਦਣਾ? ਰੁਪਈਆ ਬਹੁਤ ਕੁਝ ਆ, ਰੁਪਈਆ ਸਾਰਾ ਕੁਝ ਨਹੀਂ ਹੈਗਾ। ਸ਼ੇਰੇ ਪੰਜਾਬ ਨੂੰ ਸਮਝ ਲੱਗ ਗਈ ਕਿ ਮਾਈ ਨਾਲ ਕਿਸੇ ਨੇ ਟਿੱਚਰ ਕੀਤੀ ਆ। ਪਰ ਮਨ ਹੀ ਮਨ ਸੋਚਣ ਲੱਗਾ, ਮਾਤਾ, ਤੂੰ ਬੜੀ ਆਸ ਰੱਖ ਕੇ ਆਈ ਆ, ਜੇ ਮੈਂ ਤੈਨੂੰ ਖਾਲੀ ਮੋੜ ਦਿੱਤਾ, ਤੇਰਾ ਦਿਲ ਟੁੱਟ ਜਾਣਾ। ਹੁਣ ਪੰਜਾਬੀਆਂ ਦਾ ਬਾਦਸ਼ਾਹ ਮਾਈ ਨੂੰ ਖੁਸ਼ ਕਿਵੇਂ ਕਰਦਾ ਹੈ? ਉਹਦੇ ਕੋਲੋਂ ਰੋਟੀਆਂ ਵਾਲਾ ਤਵਾ ਲੈ ਲਿਆ, ਆਪਣੇ ਸਾਰੇ ਪਿੰਡੇ ਤੇ ਮਲਣ ਤੋਂ ਬਾਅਦ ਉਹ ਤਵਾ ਲਾਗੇ ਖਲੋਤੇ ਸਿਪਾਹੀ ਨੂੰ ਦੇ ਕੇ ਆਖਿਆ, ਜਾ ਇਸ ਤਵੇ ਦਾ ਵਜ਼ਨ ਕਰ ਲਾ, ਇਸ ਤਵੇ ਦਾ ਜਿੰਨਾ ਵਜ਼ਨ ਹੋਵੇ ਓਨਾ ਸੋਨਾ ਮਾਈ ਦੀ ਝੋਲੀ ਦੇ ਵਿੱਚ ਪਾ ਦੇਈਂ। ਮਾਈ ਆਸ ਲੈ ਕੇ ਆਈ ਆ ਪੰਜਾਬੀਆਂ ਦੇ ਬਾਦਸ਼ਾਹ ਦੇ ਕੋਲ, ਇਹ ਨਿਰਾਸ਼ ਨਹੀਂ ਜਾਣੀ ਚਾਹੀਦੀ। ਕਿੱਥੋਂ ਲੱਭੋਗੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗੀ ਲੀਡਰਸ਼ਿਪ? ਕਿੱਥੋਂ ਲੱਭੋਗੇ ਆਗੂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ? ਇੱਥੇ ਤੇ ਲਾਸ਼ਾਂ ਤੇ ਸਿਆਸਤ ਆ, ਇੱਥੇ ਡੁੱਬੀਆਂ ਫਸਲਾਂ ਤੇ ਸਿਆਸਤ ਆ, ਇੱਥੇ ਆਏ ਹੜ੍ਹਾਂ ਤੇ ਸਿਆਸਤ ਆ, ਇੱਥੇ ਪਾਟੇ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਉੱਤੇ ਸਿਆਸਤ ਆ। ਇੱਕੋ ਇੱਕ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਆ, ਜਿਹਨੇ ਆਪਣੇ ਬਲ ਬੂਤੇ ਤੇ ਲੋਕਾਂ ਦੇ ਦਿਲ ਜਿੱਤ ਕੇ ਵਿਖਾਏ ਤੇ ਦਿਲਾਂ 'ਚ ਇਹੋ ਜਿਹਾ ਵੜਿਆ, ਇਹੋ ਜਿਹਾ ਵੜਿਆ, ਅੱਜ ਸ਼ੇਰੇ ਪੰਜਾਬ ਨੂੰ ਦਿਲਾਂ 'ਚੋਂ ਕੱਢਣਾ ਬਹੁਤ ਔਖਾ ਹੈ।